ਨਵੀਂ ਲਿਖੀ ਕਹਾਣੀ ਉਸ ਦੇ ਨਾਮ। ਹਾਲੇ ਸ਼ਾਮ ਹੋਣ ਵਾਲੀ ਹੀ ਸੀ ਕਿ ਮੈਂ ਆਪਣਾ ਸ਼ਹਿਰ ਦਾ ਕੰਮ ਮੁਕਾ ਕੇ ਮੋਟਰਸਾਈਕਲ ਪਿੰਡ ਵੱਲ ਨੂੰ ਤੋਰ ਲਿਆ। ਹਾਲੇ ਮੈਂ ਕੁਝ ਦੂਰ ਹੀ ਗਿਆ ਸਾਂ ਕਿ ਇੱਕ ਵੀਹ ਬਾਈ ਸਾਲ ਦੇ ਮੈਲੇ ਜਿਹੇ ਕੱਪੜਿਆਂ ਵਾਲੇ ਮੁੰਡੇ ਨੇ ਮੈਨੂੰ ਹੱਥ ਦਿੱਤਾ। ਮੈਂ ਮੋਟਰਸਾਈਕਲ ਰੋਕ ਲਿਆ। ਉਸ ਬੜੀ ਹਲੀਮੀ ਨਾਲ ਆਖਿਆ ਕਿ ਮੈਨੂੰ ਬੱਸ ਸਟੈਂਡ ਤੱਕ ਲੈ ਚੱਲੋ, ਉੱਥੇ ਮੇਰੀ ਮਾਂ ਮੇਰੀ ਉਡੀਕ ਕਰ ਰਹੀ ਹੈ ਅਤੇ ਬੱਸ ਦਾ ਵੀ ਆਖਰੀ ਟਾਈਮ ਹੈ। ਮੈਂ ਉਸ ਨੂੰ ਬੈਠਣ ਲਈ ਆਖਿਆ ਅਤੇ ਉਹ ਕਾਹਲੀ ਨਾਲ ਬੈਠ ਗਿਆ। ਉਸਨੇ ਆਖਿਆ ਕਿ ਮੋਟਰਸਾਈਕਲ ਥੋੜ੍ਹਾ ਭਜਾ ਲਓ, ਨਹੀਂ ਤਾਂ ਬੱਸ ਨਿਕਲ ਜਾਵੇਗੀ। ਮੈਂ ਮੋਟਰਸਾਈਕਲ ਹੋਰ ਭਜਾ ਲਿਆ। ਅਸੀਂ ਬੱਸ ਸਟੈਂਡ ਦੇ ਦਰਵਾਜ਼ੇ ਅੱਗੇ ਪਹੁੰਚੇ ਤਾਂ ਉਸਦੇ ਮੂੰਹੋਂ ਨਿਕਲਿਆ, ਸ਼ੁਕਰ ਹੈ ਬੱਸ ਖੜ੍ਹੀ ਹੈ। ਉਹ ਮੋਟਰਸਾਈਕਲ ਤੋਂ ਉਤਰਿਆ ਅਤੇ ਬੜੇ ਹੀ ਅਦਬ ਨਾਲ ਦੋਵੇਂ ਹੱਥ ਜੋੜ ਕੇ ਬੋਲਿਆ, ਤੁਹਾਡੇ ਸਾਰੇ ਦੁੱਖ ਮੈਨੂੰ ਲੱਗ ਜਾਣ, ਤੁਹਾਨੂੰ ਸਦਾ ਖੁਸ਼ੀਆਂ ਮਿਲਣ। ਸ਼ਾਇਦ ਉਸ ਦੀਆਂ ਅੱਖਾਂ ਵੀ ਸਿੱਲ੍ਹੀਆਂ ਹੋ ਗਈਆਂ ਸਨ। ਓਏ ਬੇਟਾ, ਐਵੇਂ ਨਹੀਂ ਆਖੀਦਾ, ਤੂੰ ਮੈਥੋਂ ਬਹੁਤ ਛੋਟਾ ਏਂ, ਮੇਰੇ ਮੂੰਹੋਂ ਇੱਕਦਮ ਨਿਕਲਿਆ। ਨਹੀਂ ਜੀ, ਬਸ ਐਨਾ ਹੀ ਆਖ ਉਹ ਅੱਡੇ ਵੱਲ ਤੁਰ ਗਿਆ। ਮੈਂ ਮੋਟਰਸਾਈਕਲ ਦਾ ਕਲੱਚ ਛੱਡਿਆ ਅਤੇ ਪਿੰਡ ਵੱਲ ਚੱਲ ਪਿਆ। ਉਸਦੇ ਬੋਲ ਯਾਦ ਕਰਕੇ ਮੈਨੂੰ ਇੰਜ ਲੱਗ ਰਿਹਾ ਸੀ ਜਿਵੇਂ ਉਹ ਮੇਰੇ 'ਤੇ ਕੋਈ ਬੋਝ ਚੜ੍ਹਾ ਕੇ ਤੁਰ ਗਿਆ ਹੋਵੇ। ਹਾਲੇ ਮੈਂ ਕੋਈ ਡੇਢ ਕਿਲੋਮੀਟਰ ਹੀ ਗਿਆ ਸਾਂ ਕਿ ਮੇਰੇ ਮੋਬਾਈਲ ਦੀ ਘੰਟੀ ਵੱਜੀ ਅਤੇ ਮੈਂ ਮੋਟਰਸਾਈਕਲ ਰੋਕ ਕੇ ਹੈਲੋ ਕੀਤੀ। ਫੋਨ ਮੇਰੇ ਕਿਸੇ ਦੋਸਤ ਦਾ ਸੀ, ਜਿਸ ਨੇ ਆਖਿਆ ਕਿ ਵਧਾਈ ਹੋਵੇ ਅਤੇ ਗੱਲ ਦੱਸੀ, ਜੋ ਕਿ ਮੇਰੇ ਲਈ ਬੜੀ ਹੀ ਖੁਸ਼ੀ ਵਾਲੀ ਅਤੇ ਸਕੂਨ ਦੇਣ ਵਾਲੀ ਸੀ। ਮੈਂ ਫੋਨ ਜੇਬ ਵਿੱਚ ਪਾਇਆ ਅਤੇ ਮੇਰੀਆਂ ਅੱਖਾਂ ਸੁੱਤੇ ਸੁਭਾਅ ਹੀ ਬੰਦ ਹੋ ਗਈਆਂ। ਮੈਂ ਰੱਬ ਬਾਰੇ ਅਕਸਰ ਹੀ ਦੁਚਿੱਤੀ ਵਿੱਚ ਰਹਿੰਦਾ ਹਾਂ, ਪਰ ਇਹ ਕੌਣ ਸੀ? ਰੱਬ ਆਪ ਜਾਂ ਉਸ ਦਾ ਕੋਈ ਭੇਜਿਆ ਹੋਇਆ ਦੂਤ? ਮੈਨੂੰ ਕੁਝ ਸਮਝ ਨਹੀਂ ਸੀ ਆ ਰਿਹਾ। ਮੈਂ ਸੋਚ ਰਿਹਾ ਸਾਂ ਕਿ ਉਹ ਫਰਿਸ਼ਤਾ ਹੁਣ ਮੈਨੂੰ ਕਦੇ ਨਹੀਂ ਮਿਲੇਗਾ। ਮੈਂ ਉਸ ਦਾ ਸ਼ੁਕਰਾਨਾ ਕਿਵੇਂ ਕਰਾਂਗਾ? ਮੈਂ ਆਪਣੇ ਸਿਰ ਤੋਂ ਭਾਰ ਕਿਵੇਂ ਉਤਾਰਾਂਗਾ? ਮੈਨੂੰ ਤਾਂ ਉਸਦੀ ਸ਼ਕਲ ਵੀ ਯਾਦ ਨਹੀਂ। ਮੈਨੂੰ ਪਤਾ ਵੀ ਨਾ ਲੱਗਾ ਕਦੋਂ ਮੇਰੇ ਹੱਥ ਜੁੜਦੇ ਹੋਏ ਉੱਪਰ ਵੱਲ ਉੱਠੇ ਅਤੇ ਇਹ ਖੁਸ਼ੀ ਮੈਂ ਉਸਦੇ ਨਾਮ ਕਰ ਦਿੱਤੀ।